ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਰਿਟਾਇਰਮੈਂਟ ਮੁਲਾਜ਼ਮਾਂ ਨੂੰ ਮਿਲਣ ਵਾਲੇ ਸਫਰੀ ਭੱਤੇ LTC ਦੇ ਬਾਰੇ, ਕੁਝ ਪੈਨਸ਼ਨਰ ਦੇ ਭੁਲੇਖੇ ਦੇ ਬਾਰੇ ਜਾਣਕਾਰੀ, ਉਹਨਾਂ ਨੂੰ ਹੱਲ ਕਰਨ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਸਭ ਤੋਂ ਪਹਿਲਾਂ ਆਪ ਸਭ ਨੂੰ ਰਿਕੁਐਸਟ ਹੈ, ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਪੈਨਸ਼ਨਰ ਨੂੰ 6ਵੀਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਅਨੁਸਾਰ ਹਰੇਕ 2 ਸਾਲ ਬਾਅਦ LTC ਦਿੱਤੇ ਜਾਣ ਦੀ ਸੁਵਿਧਾ ਨੂੰ ਬਰਕਰਾਰ ਰੱਖਿਆ ਗਿਆ ਹੈ। ਪਰੰਤੂ ਇਸ ਸੰਬੰਧੀ ਕੁਝ ਪੈਨਸ਼ਨਰ ਵਿੱਚ ਅਜੇ ਵੀ ਕਈ ਜਿਹੜੀ ਕਿਸਮ ਦੇ ਭੁਲੇਖੇ ਹਨ, ਜਿਨ੍ਹਾਂ ਨੂੰ ਦੂਰ ਕਰਨ ਦਾ ਯਤਨ ਅਸੀਂ ਇਸ ਵੀਡੀਓ ਦੇ ਵਿੱਚ ਕਰਾਂਗੇ। ਪਹਿਲੀ ਜਾਣਕਾਰੀ ਇਹ ਹੈ ਕਿ ਰਿਟਾਇਰਮੈਂਟ ਮਿਤੀ ਤੋਂ ਬਾਅਦ 2 ਸਾਲ ਪੂਰੇ ਹੋਣ ਤੇ LTC ਦਾ ਹੱਕਦਾਰ ਬਣਦਾ ਹੈ। ਦੂਸਰੀ ਜਾਣਕਾਰੀ ਫਾਰਮ ਭਰਨ ਦੇ ਬਾਰੇ ਕਿ ਇਹ ਹਰ ਵਾਰ ਜਦੋਂ ਡਿਊ ਜਿਹੜੀ ਹੈ LTC ਹੋਵੇ ਤੇ ਕੀ ਹਰ ਵਾਰ ਫਾਰਮ ਜਿਹੜਾ ਭਰਨਾ ਪਵੇਗਾ ਜਾਂ ਐਪਲੀਕੇਸ਼ਨ ਦੇਣੀ ਪਵੇਗੀ, ਤਾਂ ਇਸ ਦੇ ਬਾਰੇ ਜਿਹੜੀ ਹੈ ਸਪਸ਼ਟੀਕਰਨ ਇਸ ਪ੍ਰਕਾਰ ਹੈ ਕਿ ਇਹ ਜਿਹੜਾ ਫਾਰਮ ਇੱਕੋ ਵਾਰੀ ਭਰ ਕੇ ਦੇਣਾ ਹੁੰਦਾ ਹੈ। ਜੇਕਰ ਫਾਰਮ ਭਰਨ ਤੋਂ ਬਾਅਦ ਤੁਹਾਨੂੰ ਜਿਹੜਾ ਸਫਰੀ ਭੱਤਾ ਮਿਲ ਚੁੱਕਿਆ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਫਾਰਮ ਤੁਹਾਡੇ ਖਾਤੇ ਵਿੱਚ ਦਰਜ ਹੋ ਚੁੱਕਿਆ ਹੈ। ਜੇ ਫਾਰਮ ਭਰਨ ਤੋਂ ਬਾਅਦ ਅਜੇ ਤੱਕ ਤੁਹਾਨੂੰ ਇੱਕ ਵਾਰੀ ਵੀ ਸਫਰੀ ਭੱਤਾ ਜਿਹੜਾ ਨਹੀਂ ਮਿਲਿਆ, ਤਾਂ ਬੈਂਕ ਦੇ ਵਿੱਚ ਜਾ ਕੇ ਪਤਾ ਕਰ ਲਓ ਕਿ ਤੁਹਾਡੇ ਖਾਤੇ ਵਿੱਚ ਉਕਤ ਫਾਰਮ ਦਰਜ ਹੋ ਚੁੱਕਿਆ ਹੈ ਜਾਂ ਨਹੀਂ। ਜੇ ਨਹੀਂ ਤਾਂ ਦੁਬਾਰਾ ਫਾਰਮ ਭਰ ਕੇ ਦੇਵੋ। ਲੇਕਿਨ ਜੇਕਰ ਤੁਹਾਡੇ ਖਾਤੇ ਦੇ ਵਿੱਚ ਉਹ ਦਰਜ ਹੋ ਚੁੱਕਿਆ ਹੈ, ਤਾਂ ਐਟੋਮੈਟਿਕਲੀ ਜਿਹੜਾ ਹੈ ਅੱਜ ਕੱਲ੍ਹ ਆਨਲਾਈਨ ਸਿਸਟਮ ਹੈ ਤੇ ਕੰਪਿਊਟਰ ਆਪਣੇ ਆਪ ਹੀ ਇਸ ਗੱਲ ਨੂੰ ਜੋ ਹੈ ਉਹ ਸਮਝਦੇ ਹੋਏ ਤੁਹਾਡੇ ਖਾਤੇ ਦੇ ਵਿੱਚ ਜੋ LTC ਹੈ ਉਹ ਡਿਊ ਡੇਟ ਨੂੰ ਉਸ ਮਹੀਨੇ ਦੇ ਵਿੱਚ ਪਾ ਪਾ ਦਿੱਤੀ ਜਾਵੇਗੀ। ਤੀਸਰੀ ਜਾਣਕਾਰੀ ਜੋ ਹੈ ਉਹ ਪਤੀ ਪਤਨੀ ਦੋਵਾਂ ਨੂੰ LTC ਦਿੱਤੇ ਜਾਣ ਦੇ ਬਾਰੇ। ਇਸ ਬਾਰੇ ਸਪਸ਼ਟੀਕਰਨ ਇਹ ਹੈ ਕਿ ਭਾਵੇਂ ਕੁਝ ਸਾਲ ਪਹਿਲਾਂ ਦੋਵੇਂ ਹੀ ਨੂੰ, ਯਾਨੀ ਕਿ ਪਤੀ ਪਤਨੀ ਨੂੰ ਇਹ LTC ਦਿੱਤਾ ਜਾਂਦਾ ਸੀ, ਪਰੰਤੂ ਸਰਕਾਰ ਨੇ ਹੁਣ ਇਸ ਨੂੰ ਬੰਦ ਕਰ ਦਿੱਤਾ ਹੈ ਤੇ ਹੁਣ ਸਿਰਫ ਇੱਕ ਸਪਾਊਸ ਨੂੰ, ਯਾਨੀ ਕਿ ਪਤੀ ਨੂੰ ਜਾਂ ਫਿਰ ਪਤਨੀ ਨੂੰ ਹੀ LTC ਦਿੱਤਾ ਜਾਂਦਾ ਹੈ ਤੇ ਇਸ ਸੰਬੰਧੀ ਬੈਂਕ ਦੇ ਵਿੱਚ ਆਪਸ਼ਨ ਫਾਰਮ ਭਰ ਕੇ ਦੇਣਾ ਪੈਂਦਾ ਹੈ ਕਿ ਪਤੀ ਪਤਨੀ ਦੇ ਵਿੱਚੋਂ ਕਿਸ ਨੇ LTC claim ਕਰਨਾ ਹੈ। ਚੌਥੀ ਜਾਣਕਾਰੀ LTC ਦੀ ਅਮਾਉਂਟ ਦੇ ਬਾਰੇ ਹੈ, ਤਾਂ ਇਹ ਜਿਹੜੀ ਹੈ ਬੇਸਿਕ ਪੇ ਦੇ ਬਰਾਬਰ ਹਰ 2 ਸਾਲ ਬਾਅਦ, ਯਾਨੀ ਕਿ ਜਨਵਰੀ ਦੇ ਵਿੱਚ ਜਾਂ ਫਿਰ ਜੁਲਾਈ ਦੇ ਮਹੀਨੇ ਦੇ ਵਿੱਚ ਦਿੱਤਾ ਜਾਂਦਾ ਹੈ। ਪੰਜਵੀਂ ਜਾਣਕਾਰੀ ਇਹ ਹੈ LTC ਦੇ ਬਕਾਏ ਦੇ ਬਾਰੇ। ਇਹ ਤਾਂ ਪਤਾ ਹੀ ਹੈ ਕਿ ਭਾਵੇਂ ਛੇਵਾਂ ਤਨਖਾਹ ਕਮਿਸ਼ਨ 1/1/16 ਤੋਂ ਲਾਗੂ ਹੋਇਆ ਸੀ, ਪਰੰਤੂ ਪੰਜਾਬ ਸਰਕਾਰ ਨੇ ਇਸ ਨੂੰ ਜੁਲਾਈ 2021 ਤੋਂ ਦਿੱਤਾ ਗਿਆ ਹੈ ਜੀ।
ਪਰੰਤੂ 1/1/2016 ਤੋਂ ਜੁਲਾਈ 2021 ਦੇ ਦਰਮਿਆਨ ਵਾਲੇ ਪੀਰੀਅਡ ਦਾ ਜੋ ਰਿਵਾਈਜ਼ ਬੇਸਿਕ ਪੇ ਦੇ ਅਨੁਸਾਰ ਬਕਾਇਆ ਦਿੱਤੇ ਜਾਣ ਦੀ ਗੱਲ ਹੈ, ਉਸ ਬਾਰੇ ਗੱਲ ਕਰਦੇ ਹਾਂ ਕਿ ਸਰਕਾਰ ਦੀ ਕੋਈ ਵੀ ਮਨਸ਼ਾ ਨਹੀਂ ਹੈ ਕਿ ਇਹ ਬਕਾਇਆ ਦੇਣਾ ਚਾਹੁੰਦੀ ਹੈ, ਭਾਵ ਕਿ ਨਿਯਮਾਂ ਦੇ ਅਨੁਸਾਰ ਤਾਂ ਇਹ ਬਕਾਇਆ ਦੇਣਾ ਚਾਹੀਦਾ ਹੀ ਹੈ, ਪਰ ਸਰਕਾਰ ਇਸ ਮਾਮਲੇ ਦੇ ਵਿੱਚ ਪੈਨਸ਼ਨਰਸ ਦੇ ਨਾਲ ਧੱਕਾ ਕਰਕੇ ਉਹਨਾਂ ਦਾ ਹੱਕ ਦੱਬ ਰਹੀ ਹੈ। ਇਸ ਤੋਂ ਇਲਾਵਾ ਫਿਰ ਵੀ ਕੋਈ ਵੀ ਹੋਰ ਸ਼ੰਕਾ ਅਗਰ LTC ਦੇ ਬਾਰੇ ਮਨ ਦੇ ਵਿੱਚ ਪੈਦਾ ਹੋਵੇ, ਤਾਂ ਫਿਰ ਪੈਨਸ਼ਨਰ ਜੋ ਬੈਂਕ ਹੈ ਉਸ ਦੀ ਸ਼ਾਖਾ ਦੇ ਵਿੱਚ ਜਾ ਕੇ ਸੰਪਰਕ ਕਰਕੇ ਸ਼ੱਕ ਨੂੰ ਜਿਹੜਾ ਹੈ ਦੂਰ ਕਰਕੇ ਇਸ ਦੇ ਵਿੱਚ ਬਿਹਤਰੀ ਜਿਹੜੀ ਹੈ ਲਿਆਤੀ ਜਾ ਸਕਦੀ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਵਿੱਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ। ਧੰਨਵਾਦ ਜੀ।